ਸਤਿ ਸ਼੍ਰੀ ਅਕਾਲ ਜੀ ਦੋਸਤੋ, PENDU ZIMIDAAR ਦੀ ਇਸ ਵੀਡੀਓ ਦੇ ਵਿੱਚ ਅੱਜ ਆਪਾਂ ਤੁਹਾਨੂੰ ਇੱਕ ਬਹੁਤ ਜ਼ਿਆਦਾ ਚੰਗੀ ਖੁੱਲੀ ਬਾਡੀ ਦੀ, ਚੰਗੇ ਕੱਦ ਕਾਠ ਵਾਲੀ ਤੇ 7.5 ਮਹੀਨਿਆਂ ਦੀ ਗੱਭਣ ਚੈੱਕ ਪਾਸ ਮਾਰਵਾੜੀ ਘੋੜੀ ਦਿਖਾਉਣੀ ਆ, ਸੋਹਣੇ ਮਾਰਕੇ ਵਾਲੀ। ਸੋ ਡਿਟੇਲ ਸਾਰੀ ਇਹਦੀ ਧਿਆਨ ਨਾਲ ਸੁਣ ਲਿਓ। ਘੋੜੀ ਦੀ ਜਿਹੜੀ ਉਮਰ ਆ ਦੋਸਤੋ 5 ਸਾਲ ਆ, ਪੰਜਾਰੇ ਲੱਗੀ ਆ ਘੋੜੀ ਤੇ ਕੱਦ ਇਹਦਾ 62 ਇੰਚ ਆ। ਵਾਲ ਭੌਰੀਆਂ ਦੀ ਬਿਲਕੁਲ ਸਾਫ਼ ਆ, ਮੱਥੇ ਤੇ ਬਹੁਤ ਸੋਹਣਾ ਬਲੇਜ ਆ ਇਹਦੇ ਤੇ ਪਿਛਲੇ ਦੋ ਪੈਰ ਚਿੱਟੇ ਆ। ਬਾਕੀ ਜਿਹੜਾ ਇਹਦਾ ਰੰਗ ਆ ਉਹ ਕਮੈਤ ਆ ਦੋਸਤੋ। ਜੇ ਆਪਾਂ ਇਹਦੀ ਬਲੱਡ ਲਾਈਨ ਦੀ ਗੱਲ ਕਰੀਏ ਤਾਂ ਇਹ ਪ੍ਰਭਾਤ ਬਲੱਡ ਲਾਈਨ ਦੇ ਵਿੱਚੋਂ ਆ, ਪ੍ਰਭਾਤ ਦੀ ਪੋਤੀ ਆ ਤੇ ਜਗਮੋਹਨ ਘੋੜੇ ਦੀ ਬੱਚੀ ਆ। ਨੀਲੇ ਰੰਗ ਦਾ ਘੋੜਾ ਗਾ ਰਾਜਸਥਾਨ ਵਾਲੀ ਸਾਈਡ, ਉਸ ਘੋੜੇ ਦੀ ਬੱਚੀ ਆ ਦੋਸਤੋ ਇਹ ਜਗਮੋਹਨ ਦੀ। ਸੋ ਜੇ ਆਪਾਂ ਇਹਦੀ ਗੱਲ ਕਰੀਏ ਵੀ ਕਿਹੜੇ ਘੋੜੇ ਤੋਂ ਮੇਟ ਹੋਈ ਵੀ ਆ, ਤਾਂ ਇਹ ਦਿਲਬਾਗ ਦਾ ਬੱਚਾ ਗਾ ਰਣੀਏ ਵਾਲੇ ਦਾ ਰਾਜਾ ਘੋੜਾ, ਉਹ ਵੀ ਘੋੜਾ ਜਿਹੜਾ ਰਾਜਸਥਾਨ ਦੇ ਵਿੱਚ ਆ ਦੋਸਤੋ। ਉਸ ਘੋੜੇ ਤੋਂ ਇਹ ਰਾਜੇ ਤੋਂ 7.5 ਮਹੀਨਿਆਂ ਦੀ ਗੱਭਣ ਚੈੱਕ ਪਾਸ ਆ। ਸੋ ਜਿਹੜਾ ਵੀ ਕੋਈ ਭਰਾ ਬਰੀਡਿੰਗ ਵਾਸਤੇ ਚੰਗੀ ਮਾਰਵਾੜੀ ਘੋੜੀ ਖਰੀਦਣਾ ਚਾਹੁੰਦਾ ਸੋਹਣੇ ਤੋਰੇ ਵਾਲੀ, ਕਿਉਂਕਿ ਘੋੜੀ ਦੇ ਵਿੱਚ ਚਾਲ ਚੂਲ ਬਹੁਤ ਆ, ਸਵਾਰੀ ਦੇ ਹੱਕ ਨੂੰ ਬੜੀ ਚੰਗੀ ਆ। ਅੱਗੇ ਵੀਡੀਓ ਕਲਿੱਪ ਦੇ ਵਿੱਚ ਤੁਹਾਨੂੰ ਆਪਾਂ ਘੋੜੀ ਤੁਰਦੀ ਵੀ ਦਿਖਾਵਾਂਗੇ, ਤਾਂ ਗੌਰ ਕਰ ਲਿਓ। ਏਰੀਆ ਗਾ ਜਿਹੜਾ ਬਾਈ ਹੋਣਾ ਦਾ ਰਾਏਕੋਟ ਦੇ ਨੇੜੇ ਪਿੰਡ ਪੈ ਜਾਂਦਾ ਗਾ ਤਾਜਪੁਰ। ਅਮਨਦੀਪ ਵੀਰ ਦਾ ਕੰਟੈਕਟ ਨੰਬਰ ਸ਼ੇਅਰ ਕਰਤਾ ਆਪਾਂ। ਤੇ ਆ ਪਹਿਲਾਂ ਤੁਸੀਂ ਘੋੜੀ ਦਾ ਤੋਰਾ ਚੈੱਕ ਕਰੋ, ਰੇਵੀਆ ਚਾਲ ਬਹੁਤ ਜਾਣੇ ਸੋਹਣੀ ਤੁਰਦੀ ਆ ਇਹ। ਬੰਦਾ ਜਿਹੜਾ ਕੋਈ ਸ਼ੌਂਕੀਆ ਤੌਰ ਤੇ ਘਰੇ ਰੱਖਣ ਵਾਸਤੇ, ਚੰਗਾ ਗੇੜਾ ਫੇੜਾ ਮਾਰਨ ਨੂੰ ਤੇ ਬਰੀਡਿੰਗ ਵਾਸਤੇ ਚੰਗੀ ਮਾਰਵਾੜੀ ਘੋੜੀ ਖਰੀਦਣਾ ਚਾਹੁੰਦਾ ਤਾਂ ਇਸ ਵੀਡੀਓ ਕੰਨੀ ਗੌਰ ਕਰ ਲਿਓ। ਤੋਰੇ ਦੇ ਹੱਕ ਨੂੰ ਤਾਂ ਘੋੜੀ ਬਹੁਤ ਜ਼ਿਆਦਾ ਚੰਗੀ ਆ, ਵੈਸੇ ਵੀ ਸੁਭਾਅ ਦੀ ਸਾਊ ਸੀਲ ਆ। ਸੋ ਨੰਬਰ ਬਾਈ ਅਮਨਦੀਪ ਦਾ ਤਾਜਪੁਰ ਪਿੰਡ ਵਾਲੇ ਦਾ ਨੋਟ ਕਰ ਲਓ, 99153 15091, ਇਸ ਨੰਬਰ ਤੇ ਕਾਲ ਕਰ ਲਿਓ। ਰਾਏਕੋਟ ਤੋਂ ਤਕਰੀਬਨ 2.5-3 ਕਿਲੋਮੀਟਰ ਦੂਰ ਪਿੰਡ ਪੈਂਦਾ ਇਹ, ਪਹਿਲਾ ਪਿੰਡ ਆਗਾ ਰਾਏਕੋਟ ਦੇ ਨਾਲ ਲੱਗਵਾਂ। ਸੋ ਫੋਨ ਲਾ ਲਿਓ ਬਾਈ ਅਮਨਦੀਪ ਨੂੰ। ਘੋੜੀ ਸਾਫ ਸੁਥਰੀ ਆ, ਮਾਰਕਾ ਵੀ ਚੰਗਾ ਗਾ, ਰੰਗ ਬੰਨ ਸੋਹਣਾ ਗਾ ਤੇ ਕੱਦ ਕਾਠ 62 ਇੰਚ ਹਾਈਟ ਬਹੁਤ ਹੋ ਜਾਂਦੀ ਆ। ਨਵਾਂ ਹਾਣ ਆ, 5 ਸਾਲ ਉਮਰ ਆ, ਪੰਜਾਰੇ ਲੱਗੀ ਆ ਤੇ ਬਾਡੀ ਦੀ ਬੜੀ ਖੁੱਲੀ ਆ। ਚੰਗੇ ਬੱਚੇ ਦੇਣ ਵਾਲੀ, ਬਰੀਡਿੰਗ ਵਾਲੀ, ਘਰੇ ਰੱਖਣ ਵਾਲੀ ਸਾਊ ਸ਼ਰੀਫ ਘੋੜੀ ਆ। ਬਾਕੀ ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਜਿਹੜੇ ਬੰਦੇ ਤੋਰੇ ਵਾਲੀ ਘੋੜੀ ਭਾਲਦੇ ਆ ਤਾਂ ਉਸ ਕੰਮ ਵਾਸਤੇ ਵੀ ਘੋੜੀ ਚੰਗੀ ਆ। ਬਣਤਰਾਂ ਵੀ ਘੋੜੀ ਦੀਆਂ ਚੰਗੀਆਂ ਨੇ, ਮਜ਼ਬੂਤੀ ਦੇ ਨਾਲ ਨਾਲ ਕਨਫਰਮੇਸ਼ਨ ਵੀ ਚੰਗੀ ਆ। ਗਰਦਨ ਗੁਰਦਨ ਦੀ ਲੰਬਾਈ, ਪਿੱਠ ਪੁੜਾ ਤੁਸੀਂ ਚੈੱਕ ਕਰ ਸਕਦੇ ਹੋ। ਸੋ ਨੰਬਰ ਕਰ ਲਓ ਬਾਈ ਅਮਨਦੀਪ ਦਾ ਤਾਜਪੁਰ ਪਿੰਡ ਵਾਲੇ ਦਾ ਨੋਟ, ਤੇ ਰੇਟ ਦੀ ਜਿਹੜੀ ਗੱਲਬਾਤ ਆ ਉਹ ਬਾਈ ਤੁਹਾਡੇ ਨਾਲ ਫੋਨ ਤੇ ਕਰੂਗਾ। ਘੋੜੀ ਦੇ ਵਿੱਚ ਘਾਟ ਕੋਈ ਨਹੀਂ, ਸੁੰਬਾ ਸਾਂਬਾ ਕੰਨੀ ਨਿਗਾਹ ਮਾਰ ਲਓ, ਮਜ਼ਬੂਤ ਬਹੁਤ ਆ ਘੋੜੀ। ਸੋ ਫੋਨ ਲਾ ਲਿਓ ਬਾਈ ਅਮਨਦੀਪ ਨੂੰ, ਤਾਜਪੁਰ ਵਾਲੇ ਨੂੰ।